ਗੁਰੂ ਘਰ ਵਿੱਚ ਕੁੜੀ ਨੇ ਮੁੰਡੇ ਨੂੰ ਫੜ ਕੇ ਲਈਆਂ ਲਾਵਾਂ, ਕਾਰਨ ਸੁਣ ਕੇ ਹੋ ਜਾਵੋਗੇ ਹੈਰਾਨ। ਦੋਸਤੋ, ਅਕਸਰ ਹੀ ਕਿਹਾ ਜਾਂਦਾ ਹੈ ਕਿ ਜੋੜੀਆਂ ਉੱਪਰੋਂ ਬਣ ਕੇ ਆਉਂਦੀਆਂ ਨੇ, ਪਰ ਹੁਣ ਇੱਕ ਵੱਖਰੇ ਹੀ ਵਿਆਹ ਦੀ ਵੀਡੀਓ ਬਹੁਤ ਹੀ ਵਾਇਰਲ ਹੋ ਰਹੀ ਏ। ਵੀਡੀਓ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਇੱਕ ਕੁੜੀ ਮੁੰਡੇ ਨੂੰ ਫੜ ਕੇ ਗੁਰੂ ਘਰ ਵਿੱਚ ਲਾਵਾਂ ਲੈ ਰਹੀ ਏ। ਦਰਅਸਲ ਇਸ ਕੁੜੀ ਦਾ ਵਿਆਹ ਜਿਸ ਮੁੰਡੇ ਨਾਲ ਹੋ ਰਿਹਾ ਹੈ, ਇਸ ਨੂੰ ਦਿਖਾਈ ਨਹੀਂ ਦਿੰਦਾ, ਜਿਸ ਕਰਕੇ ਇਸ ਕੁੜੀ ਨੇ ਆਪਣੇ ਹੋਣ ਵਾਲੇ ਹਮਸਫਰ ਨੂੰ ਬੜੇ ਹੀ ਸਤਿਕਾਰ ਨਾਲ ਫੜ ਕੇ ਉਸ ਨਾਲ ਲਾਵਾਂ ਲਈਆਂ। ਸੋ ਇਹ ਤਾਂ ਨਹੀਂ ਪਤਾ ਕਿ ਇਸ ਕੁੜੀ ਦਾ ਅੱਖਾਂ ਤੋਂ ਦਿਖਾਈ ਨਾ ਦੇਣ ਵਾਲੇ ਮੁੰਡੇ ਨਾਲ ਵਿਆਹ ਕਿਸੇ ਮਜਬੂਰੀ ਨਾਲ ਹੋਇਆ ਏ ਜਾਂ ਫਿਰ ਕੋਈ ਹੋਰ ਗੱਲ ਸੀ, ਪਰ ਜਿਸ ਹਿਸਾਬ ਨਾਲ ਇਹ ਕੁੜੀ ਜ਼ਿੰਦਗੀ ਦੀ ਸ਼ੁਰੂਆਤ ਕਰਨ ਲੱਗੇ ਇਸ ਮੁੰਡੇ ਦਾ ਸਾਥ ਦੇ ਰਹੀ ਹੈ, ਜੇਕਰ ਸਾਰੀ ਉਮਰ ਇਸੇ ਤਰ੍ਹਾਂ ਸਾਥ ਦਿੰਦੀ ਰਹੀ ਤਾਂ ਇਸ ਮੁੰਡੇ ਦੀ ਜ਼ਿੰਦਗੀ ਕਿਸੇ ਸਵਰਗ ਨਾਲੋਂ ਘੱਟ ਨਹੀਂ ਹੋਵੇਗੀ। ਸੋ ਜ਼ਰੂਰੀ ਨਹੀਂ ਹੁੰਦਾ ਕਿ ਜੇ ਕਿਸੇ ਵਿੱਚ ਕੋਈ ਘਾਟ ਹੋਵੇ, ਉਸ ਨੂੰ ਉਸ ਦੀ ਘਾਟ ਦੇਖ ਕੇ ਛੱਡਿਆ ਜਾਵੇ। ਸੋ ਸਲਾਮ ਹੈ ਇਸ ਭੈਣ ਨੂੰ ਜੋ ਇਸ ਮੁੰਡੇ ਨਾਲ ਆਪਣੀ ਜ਼ਿੰਦਗੀ ਦੀ ਨਵੀਂ ਸ਼ੁਰੂਆਤ ਕਰਨ ਜਾ ਰਹੀ ਏ। ਸੋ ਤੁਹਾਡੇ ਇਸ ਬਾਰੇ ਕੀ ਵਿਚਾਰ ਨੇ, ਕਮੈਂਟਾਂ ਵਿੱਚ ਜ਼ਰੂਰ ਦਿਓ। ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰਕੇ ਹੋਰ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।